ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਜੀ ਮਹਾਰਾਜ ਕੀ ਜੈ। ਸ਼੍ਰੀ ਵਾਲਮੀਕ ਜਾਪ। ਏਕ ਓੰਕਾਰ ਅਜਰ ਅਮਰ ਨਿਰੰਕਾਰ, ਆਦਿ ਪੁਰਖ ਅਚਲ ਅਨਾਮੀ, ਸਰਬ ਵਿਆਪਕ ਅੰਤਰਜਾਮੀ, ਅਕਾਲ ਜੋਤ ਹੁਕਮ ਰਜਾਈ, ਸ਼੍ਰੀ ਵਾਲਮੀਕ ਰੂਪ ਧਾਰਿ ਆਏ। ਨਮਸਕਾਰ ਨਮਸਕਾਰ ਤੁਝੈ ਕੋਟ ਕੋਟ ਨਮਸਕਾਰ। ਤੂੰ ਹੀ ਏਕ ਤੇਰੇ ਨਾਮ ਕੋਟ ਏਕ। ਜਾਪ ਪੌੜੀ ਪਹਿਲੀ। ਆਦਿ ਗੁਰੂ ਜੁਗਾਦਿ ਗੁਰੂ, ਕਣ ਕਣ ਮੇ ਨਸ਼ਾਦ ਗੁਰੂ। ਜੋ ਸਿਮਰੈ ਸੋ ਹਰ ਮਨ ਪਾਏ, ਵਾਲਮੀਕ ਪ੍ਰਸਾਦ ਗੁਰੂ। ਵੋਹੀ ਪਾਰ ਬ੍ਰਹਮ ਪਰਮੇਸ਼ਵਰ, ਵੋਹੀ ਏਕ ਓੰਕਾਰ ਗੁਰੂ। ਵੋਹੀ ਤੀਨ ਲੋਕ ਕਾ ਵਾਲੀ, ਵੋਹੀ ਜਗਤ ਉਧਾਰ ਗੁਰੂ। ਵੋਹੀ ਕੁਦਰਤ ਵੋਹੀ ਸੂਖਮ, ਵੋਹੀ ਜਗ ਮੈਂ ਖੇਲ ਰਚਾਏ। ਵੋਹੀ ਸ਼ਬਦ ਬਾਣੀ ਉਪਦੇਸ਼, ਵੋਹੀ ਜੀਵਨ ਮਰਨ ਬਣਾਏ। ਜੋਸ ਲਿਖਿਆ ਸੋਏ ਹੋਵੈ, ਜੈਸਾ ਚਾਹੇ ਨਾਟ ਕਰਾਏ। ਧੰਨ ਧੰਨ ਵਾਲਮੀਕ ਹਰ ਗੋਬਿੰਦ, ਮਿਹਰ ਪਈ ਜਿਨ ਚਰਣੀ ਲਾਏ। ਵੋਹੀ ਮਨ ਮੰਦਰ ਕਾ ਮਾਲਕ, ਉਸਨੇ ਹੀ ਬ੍ਰਹਮੰਡ ਰਚਾਇਆ। ਵੋਹੀ ਜਗ ਕਾ ਸਿਰਜਣਹਾਰਾ, ਜੀਵ ਜੰਤ ਸਭ ਤਿਸੈ ਬਣਾਇਆ। ਪਲ ਪਲ ਕੀ ਹੀ ਸਾਰ ਵੋ ਜਾਣੈ, ਵੋਹੀ ਸਾਧ ਸੰਗਤ ਮਨ ਭਾਇਆ। ਵਾਲਮੀਕ ਗੁਰੂ ਅਮਰ ਤੇ ਐਸਾ, ਜਨ ਪੀਤਾ ਤਨ ਹੀ ਪ੍ਰਭੂ ਪਾਇਆ। ਵੋਹੀ ਜੋਤ ਧਰਤ ਕੈ ਨੀਚੈ, ਜਿਸਨੇ ਸਰਪੈ ਧਰਤੀ ਉਠਾਇਆ। ਵੋਹੀ ਜੋਤ ਅਕਾਲ ਵਿਆਣੀ, ਜਿਸਨੇ ਜੈ ਦਿਨ ਰੈਣ ਬਣਾਇਆ। ਵੋਹੀ ਤੋ ਹਰ ਰੂਪ ਮੇ ਮਿਲਿਆ, ਜਿਸਕਾ ਕਿਸੈ ਵੀ ਅੰਤ ਨ ਪਾਇਆ। ਜੋਤ ਜਲੀ ਹਰ ਮਨ ਕੈ ਭੀਤਰ, ਹਰ ਹਰ ਵਾਲਮੀਕ ਗੁਰੂ ਧਿਆਇਆ। ਵੋਹੀ ਸੁਰਗਪੁਰੀ ਕਾ ਮਾਲਕ, ਵੋਹੀ ਨਿਰਣੈ ਆਪ ਸੁਣਾਏ। ਵੋਹੀ ਕਰਮੋਂ ਕਾ ਫਲ ਦੇਤਾ, ਵੋਹੀ ਅਗਲੀ ਜੂਨ ਪਾਏ। ਪਕੜ ਤਰਾਜੂ ਲੇਖਾ ਤੋਲੇ, ਜੈਸਾ ਕੀਨਾ ਵੈਸਾ ਪਾਏ। ਵਾਲਮੀਕ ਗੁਰੂ ਪ੍ਰਿਥਮ ਅਸਾਬੀ, ਮਾਨਵ ਕਰਮੀ ਜਨਮੋ ਬਣਾਈ। ਪੌੜੀ ਦੂਸਰੀ। ਧੰਨ ਧੰਨ ਵਾਲਮੀਕ ਭਗਵਾਨ, ਧੰਨ ਧੰਨ ਬਾਣੀ ਔਰ ਗਿਆਨ। ਸਤ ਕਾ ਮਾਰਗ ਬ੍ਰਹਮ ਕੀ ਪੌੜੀ, ਸੱਚਖੰਡ ਵਾਸੀ ਪ੍ਰਥਮ ਸਥਾਨ। ਧੰਨ ਧੰਨ ਵਾਲਮੀਕ ਭਗਵਾਨ, ਧੰਨ ਧੰਨ ਬਾਣੀ ਔਰ ਗਿਆਨ। ਧੰਨ ਧੰਨ ਜੋਗ ਵਿਸ਼ਿਸ਼ਟ ਗ੍ਰੰਥ, ਧੰਨ ਧੰਨ ਵਾਲਮੀਕ ਕਾ ਪੰਥ। ਚੇਤੈ ਚੇਤ ਚੇਤ ਹੋ ਸੰਤ, ਧੰਨ ਹੁਐ ਚੇਤ ਕੈ ਸੀਤਾਰਾਮ। ਧੰਨ ਧੰਨ ਵਾਲਮੀਕ ਭਗਵਾਨ, ਧੰਨ ਧੰਨ ਬਾਣੀ ਔਰ ਗਿਆਨ। ਧੰਨ ਰਮਾਇਣ ਧੰਨ ਉਪਦੇਸ਼, ਧੰਨ ਹਰ ਅਕਸ਼ਰ ਧੰਨ ਹਰ ਵੇਸ। ਧੰਨ ਹਰ ਪਾਤਰ ਧੰਨ ਹਰ ਲੇਖ, ਧੰਨ ਤਿਸ ਰਾਹੀ ਦਿਆ ਵਿਧਾਨ। ਧੰਨ ਧੰਨ ਵਾਲਮੀਕ ਭਗਵਾਨ, ਧੰਨ ਧੰਨ ਬਾਣੀ ਔਰ ਗਿਆਨ। ਧੰਨ ਧਨਵੰਤਰ ਬੀਰ ਮਹਾਨ, ਤੇਰੇ ਜੇਡ ਨਾ ਤੀਰ ਨਿਸ਼ਾਨ। ਵੰਸ਼ ਜਨੋਂ ਕੀ ਜਹੀ ਪਹਿਚਾਨ, ਸੂਹੈ ਧਜ ਮੈਂ ਤੀਰ ਕਮਾਨ। ਧੰਨ ਧੰਨ ਵਾਲਮੀਕ ਭਗਵਾਨ, ਧੰਨ ਧੰਨ ਬਾਣੀ ਔਰ ਗਿਆਨ। ਧੰਨ ਧੰਨ ਸੀਤਾ ਧੰਨ ਧੰਨ ਰਕਸ਼ਾ, ਧੰਨ ਲਵ ਕੁਸ਼ ਕੋ ਦੀਨੀ ਸਿੱਖਿਆ। ਧੰਨ ਮਾਤਾ ਕੇ ਪਿਆਰ ਕੀ ਭਿਕਸ਼ਾ, ਧੰਨ ਦਿਆ ਤੂਨੇ ਵਰਦਾਨ। ਧੰਨ ਧੰਨ ਵਾਲਮੀਕ ਭਗਵਾਨ, ਧੰਨ ਧੰਨ ਬਾਣੀ ਔਰ ਗਿਆਨ। ਧੰਨ ਧੰਨ ਸ਼ਿਵ ਕੀ ਚੇਤ ਖੁਮਾਰੀ, ਬਾਟੀ ਜਿਸਨੇ ਬਾਣੀ ਸਾਰੀ। ਸ਼ੇਸ਼ ਦੋ ਅਕਸ਼ਰ ਮਿਲੈ ਭੰਡਾਰੀ, ਚਿਤ ਵਿਸ਼ ਕਾ ਅਸਰ ਗੁਆਨ। ਧੰਨ ਧੰਨ ਵਾਲਮੀਕ ਭਗਵਾਨ, ਧੰਨ ਧੰਨ ਬਾਣੀ ਔਰ ਗਿਆਨ। ਧੰਨ ਧੰਨ ਗੁਰੂ ਨਾਨਕ ਕਾ ਰਕਸ਼ਨ, ਧੰਨ ਰਾਮ ਕਾ ਮਾਰਗ ਦਰਸ਼ਨ। ਧੰਨ ਧੰਨ ਦੀਨਾ ਤੂਨੇ ਲਕਸ਼ਨ, ਧੰਨ ਲਵ ਕੁਸ਼ ਕਾ ਤੀਰ ਕਮਾਨ। ਧੰਨ ਧੰਨ ਵਾਲਮੀਕ ਭਗਵਾਨ, ਧੰਨ ਧੰਨ ਬਾਣੀ ਔਰ ਗਿਆਨ। ਧੰਨ ਧੰਨ ਲਵ ਕੁਸ਼ ਕੀ ਜੰਗ, ਵਾਲਮੀਕੀ ਸਿੱਖਿਆ ਸੰਗ। ਸੀਤਾ ਵਿਧਵਾ ਹੋਏ ਨ ਸੰਗ, ਧੰਨ ਅੰਮ੍ਰਿਤ ਨੇ ਡਾਲੀ ਜਾਨ। ਧੰਨ ਧੰਨ ਵਾਲਮੀਕ ਭਗਵਾਨ, ਧੰਨ ਧੰਨ ਬਾਣੀ ਔਰ ਗਿਆਨ। ਧੰਨ ਧੰਨ ਅੰਮ੍ਰਿਤ ਕਾ ਰਖਵਾਲਾ, ਸ਼ੇਸ਼ ਬਚਾ ਮਟਕੀ ਮੇਂ ਡਾਲਾ। ਧੰਨ ਕੋੜੀ ਕੀ ਸੋਚ ਖਿਆਲਾ, ਕੁਸ਼ਲ ਹੁਆ ਕਰਕੇ ਇਸ਼ਨਾਨ। ਧੰਨ ਧੰਨ ਵਾਲਮੀਕ ਭਗਵਾਨ, ਧੰਨ ਧੰਨ ਬਾਣੀ ਔਰ ਗਿਆਨ। ਗੁਰੂ ਅਮਰਦਾਸ ਕੋ ਖੁਦੀ ਬਤਾਇਆ, ਛਪੜੀ ਮੈਂ ਅੰਮ੍ਰਿਤ ਕੀ ਮਾਇਆ। ਗੁਰੂ ਰਾਮਦਾਸ ਸਭ ਕਾਜ ਰਚਾਇਆ, ਹਰਮੰਦਰ ਕੇ ਲਾਏ ਨਿਸ਼ਾਨ। ਧੰਨ ਧੰਨ ਵਾਲਮੀਕ ਭਗਵਾਨ, ਧੰਨ ਧੰਨ ਬਾਣੀ ਔਰ ਗਿਆਨ। ਧੰਨ ਧੰਨ ਵਾਲਮੀਕ ਭਗਵਾਨ, ਧੰਨ ਧੰਨ ਬਾਣੀ ਔਰ ਗਿਆਨ। ਧੰਨ ਧੰਨ ਹੈ ਦੁਖ ਭੰਜਨੀ ਬੇਰੀ, ਦੁਖ ਹਰਨੋ ਨਾ ਲਗਤੀ ਡੇਰੀ। ਸ਼ਕਤੀ ਸਭ ਅੰਮ੍ਰਿਤ ਮੈਂ ਤੇਰੀ, ਧੰਨ ਹੋ ਜਾਸੀ ਕਰ ਇਸ਼ਨਾਨ। ਧੰਨ ਧੰਨ ਵਾਲਮੀਕ ਭਗਵਾਨ, ਧੰਨ ਧੰਨ ਬਾਣੀ ਔਰ ਗਿਆਨ। ਧੰਨ ਧੰਨ ਪਾਂਡਵ ਜਗ ਕੀ ਕਾਇਆ, ਗੁਰੂਦੇਵ ਕ੍ਰਿਸ਼ਨ ਮਨ ਭਾਇਆ। ਪ੍ਰਭੂ ਵਾਲਮੀਕ ਤਵ ਸ਼ੰਖ ਵਜਾਇਆ, ਜਗ ਸੰਪੂਰਨ ਕਰ ਪਾਇਆ ਮਾਣ। ਧੰਨ ਧੰਨ ਵਾਲਮੀਕ ਭਗਵਾਨ, ਧੰਨ ਧੰਨ ਬਾਣੀ ਔਰ ਗਿਆਨ। ਧੰਨ ਧੰਨ ਵਾਲਮੀਕ ਗੁਰੂ ਪਿਆਰੇ, ਮਿੱਤਰ ਮੁਨੀ ਕੀ ਜੰਗ ਪਧਾਰੇ। ਰੁਕ ਗਏ ਸੁਣ ਸਲੋਕ ਕੁਸਾਰੇ। ਵਾਲਮੀਕ ਗੁਰੂ ਬਦਲਾ ਧਿਆਨ। ਧੰਨ ਧੰਨ ਵਾਲਮੀਕ ਭਗਵਾਨ, ਧੰਨ ਧੰਨ ਬਾਣੀ ਔਰ ਗਿਆਨ। ਧੰਨ ਧੰਨ ਜੇਤੈ ਕੋ ਵਰਦਾਨ, ਧੜਗੋ ਜੋੜਾ ਗਡਾ ਨਿਸ਼ਾਨ। 5 ਮਿੰਟ ਹੋ ਅੰਧ ਤਮਾਮ, ਸੀਸ ਲਿਆ ਕਰ ਪਾਇਆ ਮਾਣ। ਧੰਨ ਧੰਨ ਵਾਲਮੀਕ ਭਗਵਾਨ, ਧੰਨ ਧੰਨ ਬਾਣੀ ਔਰ ਗਿਆਨ। ਧੰਨ ਧੰਨ ਤੇਰੀ ਅੰਮ੍ਰਿਤ ਬਾਣੀ, ਧੰਨ ਧੰਨ ਚੇਤੈ ਜੋ ਵੀ ਪ੍ਰਾਣੀ। ਅਮਰ ਜਨੋਂ ਕੀ ਬੜੇ ਕਹਾਣੀ, ਧੰਨ ਧੰਨ ਮਿਲਤਾ ਮੁਕਤੀ ਦਾਨ। ਧੰਨ ਧੰਨ ਵਾਲਮੀਕ ਭਗਵਾਨ, ਧੰਨ ਧੰਨ ਬਾਣੀ ਔਰ ਗਿਆਨ। ਧੰਨ ਧੰਨ ਵਾਲਮੀਕ ਭਗਵਾਨ, ਧੰਨ ਧੰਨ ਬਾਣੀ ਔਰ ਗਿਆਨ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਜੀ ਮਹਾਰਾਜ ਕੀ ਜੈ। ਧੰਨ ਧੰਨ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ।